ਬਹੁਤ ਹੀ ਸਤਿਕਾਰਯੋਗ ਪਿੰਡ ਲੰਬੀ ਦੇ ਨਗਰ ਨਿਵਾਸੀਓ, ਸਾਰਿਆਂ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਪਹਿਲਾਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਲੇਟ ਪਹੁੰਚਣ ਦੇ ਅਸੀਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ। ਦਿੱਤੇ ਹੋਏ ਸਮੇਂ ਤੋਂ ਬਹੁਤ ਜ਼ਿਆਦਾ ਲੇਟ ਪਹੁੰਚੇ ਹਾਂ। ਤੇ ਮੈਂ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਤੇ ਸਰਦਾਰ ਜਗਪਾਲ ਸਿੰਘ ਜੀ ਔਲਖ ਰਾਣਾ ਤੇ ਸਰਦਾਰ ਫਤਿਹ ਸਿੰਘ ਬਾਦਲ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਨਾਲ ਹੀ ਮੈਂ ਜਗਪਾਲ ਸਿੰਘ ਔਲਖ ਰਾਣਾ ਤੇ ਸਰਦਾਰ ਫਤਿਹ ਸਿੰਘ ਬਾਦਲ ਤੋਂ ਮਾਫੀ ਚਾਹੁੰਦਾ ਹਾਂ ਕਿ ਹਾਂਜੀ।
ਨਹੀਂ ਲਵਾਂਗਾ। ਸੂਬੇ ਦੀ ਸਰਕਾਰ, ਸੈਂਟਰ ਦੀ ਸਰਕਾਰ ਦੋਨੋਂ ਨਾਕਾਮ ਰਹੀਆਂ ਨੇ। ਸੂਬੇ ਦੀ ਸਰਕਾਰ ਨੇ ਬੜੇ ਵਾਅਦੇ ਕੀਤੇ, ਪੂਰੇ ਹੋਏ ਨਹੀਂ, ਕਰਨੇ ਨਹੀਂ ਚਾਹੇ ਉਹਨਾਂ ਨੇ। ਚਲੋ, ਆਪਾਂ ਉਹ ਗੱਲ ਨਾ ਕਰੀਏ, ਆਪਾਂ ਗੱਲ ਕਾਂਗਰਸ ਪਾਰਟੀ ਦੀ ਕਰੀਏ। ਕਾਂਗਰਸ ਉਹ ਪਾਰਟੀ ਹੈ ਜਿਹੜੀ ਹਮੇਸ਼ਾ ਹੀ ਗਰੀਬਾਂ ਨਾਲ, ਆਮ ਲੋਕਾਂ ਨਾਲ ਖੜਦੀ ਰਹੀ ਹੈ ਤੇ ਗਾਹਾਂ ਨੂੰ ਵੀ ਖੜਦੀ ਰਹੂਗੀ। ਉਹਨਾਂ ਨੇ ਸਰਦਾਰ ਜੀਤ ਮਹਿੰਦਰ ਸਿੰਘ ਉਮੀਦਵਾਰ ਬਣਾ ਕੇ ਭੇਜਿਆ। ਚਾਰ ਵਾਰੀ ਤਲਵੰਡੀ ਤੋਂ ਐਮਐਲਏ ਰਹੇ ਨੇ। ਆਪਾਂ ਤਾਂ ਸਾਰੇ ਜਾਣਦੇ ਹੀ ਹਾਂ, ਸਰਪੰਚੀ ਦੋ ਵਾਰੀ ਕਰਨੀ ਔਖੀ ਹੋ ਜਾਂਦੀ ਹੈ, ਚਾਰ ਵਾਰੀ ਐਮਐਲਏ ਬਣਨਾ ਬਹੁਤ ਵੱਡੀ ਗੱਲ ਹੁੰਦੀ ਹੈ। ਜਿਹੜਾ ਬੰਦਾ ਚਾਰ ਵਾਰੀ ਐਮਐਲਏ ਬਣਿਆ, ਉਹਦੇ 'ਚ ਕੋਈ ਨਾ ਕੋਈ ਖੂਬੀਆਂ ਤਾਂ ਹੋਣਗੀਆਂ ਹੀ। ਸੋ ਅਸੀਂ ਤੁਹਾਨੂੰ
ਹੈ, ਮੇਰੇ ਕੋਲ ਅਲਫਾਜ਼ ਨਹੀਂ ਜਿਹਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਮੈਂ ਤਾਂ ਸਵੇਰ ਦਾ ਬੋਲਦਾ ਬੋਲਦਾ ਮੇਰਾ ਤਾਂ ਗਲਾ ਵੀ ਬੈਠ ਗਿਆ। ਰੋਜ਼ ਦਾ ਇਹੀ ਕੰਮ ਹੈ। ਸਵੇਰੇ ਜਿਵੇਂ ਚਾਲੂ ਕਰੀਦਾ ਕੰਮ ਨਾ ਠੀਕ ਹੁੰਦਾ, ਹੌਲੀ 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 ਕਰਦੇ ਕਰਦੇ ਆਹ ਵੀ ਡਾਊਨ ਹੋ ਜਾਂਦਾ ਹੈ। ਪਰ ਗੱਲ ਇਹ ਹੈ, ਕੱਲਾ ਗਲਾ ਹੀ ਡਾਊਨ ਹੈ, ਹਿੰਮਤ ਡਾਊਨ ਨਹੀਂ ਹੋਈ, ਉਹ ਉਨੀ ਓ ਹੈ। ਤੇ ਹਲੇ ਤਾਂ ਮੈਂ ਅੱਗੇ ਹਲੇ ਖਿਓਲੀ, ਖਿਓਲੀ ਹੈ ਨਾ, ਖਿਓਲੀ ਜਾਣਾ ਹੈ। ਉਸ ਤੋਂ ਬਾਅਦ ਚਾਰ ਪ੍ਰੋਗਰਾਮ ਮੇਰੇ ਤਲਵੰਡੀ ਹੈ, ਤਿੰਨ ਪ੍ਰੋਗਰਾਮ ਮੇਰੇ ਮੌੜ ਹੈ ਤੇ ਬਠਿੰਡੇ ਵਾਪਸ ਮੈਂ 1-1:30 ਵਜੇ ਆਊਂਗਾ। ਜੇ ਕਿਸੇ ਨੇ ਮੇਰੇ ਨਾਲ ਸੈਰ ਕਰਨੀ ਹੈ ਤਾਂ ਗੱਡੀ 'ਚ ਆ ਜਿਓ। ਸੋ ਦੇਖੋ, ਅੱਜ ਤੁਹਾਡੇ ਵਿਚਕਾਰ ਆਏ ਹਾਂ। ਮੇਰੀ ਪਾਰਟੀ ਕਾਂਗਰਸ ਨੇ ਮੈਨੂੰ ਬੜਾ ਮਾਣ ਬਖਸ਼ਿਆ, ਕਾਂਗਰਸ ਦੀ ਟਿਕਟ ਦੇ ਕੇ ਇਸ ਇਲੈਕਸ਼ਨ 'ਚ ਮੈਨੂੰ ਉਮੀਦਵਾਰ ਬਣਾ ਕੇ ਤੁਹਾਡੇ ਵਿਚਕਾਰ ਭੇਜਿਆ। ਦੇਖੋ, ਫੈਸਲਾ ਤੁਹਾਡੇ ਹੱਥ 'ਚ ਹੈ, ਕਿਉਂਕਿ ਜਿਹੜੀ ਉਹ ਇੱਕ ਵੋਟ ਤੁਸੀਂ ਪਾਉਣੀ ਹੈ ਨਾ, ਤੇ ਵੋਟ ਕੋਈ ਇਹੋ ਜਿਹੀ ਨਹੀਂ ਕਿ ਕੋਈ ਮੈਂਬਰੀ ਸਰਪੰਚੀ ਦੀ ਪਾਉਣ ਜਾ ਰਹੇ ਹੋ। ਇਹ ਜਿਹੜੀ ਵੋਟ ਪਾਉਣ ਜਾ ਰਹੇ ਹੋ ਤੁਸੀਂ, ਇਸ ਵੋਟ ਨਾਲ ਇਸ ਦੇਸ਼ ਦਾ ਭਵਿੱਖ ਬਣਨਾ ਹੈ। ਕਿਉਂਕਿ ਜਿਹੜੀ ਲੋਕ ਸਭਾ ਦੀ ਵੋਟ ਹੈ ਨਾ, ਇਹਦੇ ਨਾਲ ਦਿੱਲੀ ਦੇ ਵਿੱਚ ਨਵੀਂ ਸਰਕਾਰ ਬਣਨੀ ਹੈ। ਨਵੀਂ ਸਰਕਾਰ ਜਿਹੜੀ ਅਗਲੇ 5 ਸਾਲ Punjab ਤੇ ਸਮੁੱਚੇ ਦੇਸ਼ ਦਾ ਭਵਿੱਖ ਬਣਾਊਗੀ। ਦੇਖੋ, ਇੱਕ ਗੱਲ ਹੈ, ਅੱਜ ਦੀ ਘੜੀ ਬੀਜੇਪੀ ਦੀ ਸਰਕਾਰ ਹੈ ਦਿੱਲੀ 'ਚ, ਤੇ ਉਹਨਾਂ ਦਾ ਇੱਕ ਨਾਰਾ ਸੀ, "ਇਸ ਬਾਰ 400 ਪਾਰ।" ਲੈ ਮੇਰੇ ਤੋਂ ਅੱਜ ਗਰੰਟੀ ਲੈ ਲਓ, ਬੀਜੇਪੀ 200 ਨਹੀਂ ਟੱਪਦੀ, ਬੀਜੇਪੀ 200 ਨਹੀਂ ਟੱਪਦੀ। ਤੇ ਜੋ ਹਾਲਾਤ ਬਣੀ ਜਾਂਦੇ ਨੇ ਸਮੁੱਚੇ ਦੇਸ਼ ਦੇ ਵਿੱਚ, ਆਹ ਤਿੰਨ ਪੜਾਅ ਹੋਏ ਨੇ, ਸੱਤ ਪੜਾਅ ਨੇ, ਹਲੇ ਤਿੰਨ ਪੜਾਅ ਹੋਏ ਨੇ। ਆਹ ਤਿੰਨ ਪੜਾਅ ਦੇ ਵਿੱਚ ਕਾਂਗਰਸ ਬਿਲਕੁਲ ਉੱਤੇ ਨੂੰ ਆ ਰਹੀ ਹੈ, ਬੀਜੇਪੀ ਨੀਚੇ ਨੂੰ ਜਾ ਰਹੀ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਉਹੀ ਅਖਬਾਰ, ਉਹੀ ਟੈਲੀਵਿਜ਼ਨ ਵਾਲੇ ਹੁਣ ਕਹਿਣ ਲੱਗ ਗਏ ਕਿ ਕਾਂਗਰਸ ਦੀ ਸਰਕਾਰ, ਉਹ ਯਾਰ ਬਾਅਦ ਚ ਕਰ ਲਈਂ। ਉਹਨੇ ਫਿਰ ਜਦ ਤੱਕ ਅੱਖ ਨਾਲ ਅੱਖ ਨਾ ਮਿਲੇ ਨਾ, ਗੱਲ ਕਰਨ ਦਾ ਵੀ ਸਵਾਦ ਨਹੀਂ ਆਉਂਦਾ। ਮੇਰੀ ਫੋਟੋ ਖਿੱਚੀ ਜਾ, ਬਹੁਤ ਹੈ। ਸੋ ਜੋ ਟੈਲੀਵਿਜ਼ਨ ਕਹਿੰਦੇ ਨੇ ਨਾ, ਇਹੀ ਟੈਲੀਵਿਜ਼ਨ ਮੋਦੀ, ਮੋਦੀ, ਮੋਦੀ ਕਰੀ ਜਾਂਦੇ ਹੁੰਦੇ ਸੀ ਸਾਰਾ ਦਿਨ, ਪਰ ਅੱਜ ਹਾਲਾਤ ਫਰਕ ਹੋ ਗਏ। ਤੇ ਮੈਂ ਗਰੰਟੀ ਕਰਦਾ ਕਿ ਮੋਦੀ ਤਾਂ ਗਿਆ। ਕਿਉਂ? ਤੇ ਮੋਦੀ ਆਪਣੇ ਵਾਸਤੇ ਤਾਂ ਵੈਸੇ ਹੀ ਬਹੁਤ ਖਤਰਨਾਕ ਹੈ, ਬੀਜੇਪੀ ਵੀ ਖਤਰਨਾਕ ਹੈ। ਜੋ ਮੋਦੀ ਨੇ ਤੇ ਬੀਜੇਪੀ ਨੇ ਪੰਜਾਬ ਤੇ ਕਿਸਾਨਾਂ ਵਾਸਤੇ ਨੁਕਸਾਨ ਕੀਤਾ ਹੈ ਨਾ, ਇਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤੇ ਹੋਰ ਦੱਸ ਦਿਆਂ, ਇਹ ਵੀ ਗਈ, ਆ ਵੀ ਗਈ, ਸਮਝ ਗਏ? ਹਲੇ ਥੋੜਾ ਜਿਹਾ ਘਬਰਾਉਣੇ ਹੋ ਤੁਸੀਂ। ਨਹੀਂ, ਤੁਸੀਂ ਨਹੀਂ, ਗੱਲ ਸੁਣੋ, ਸਮਝ ਗਏ ਕੌਣ ਗਈ? ਝਾੜੂ ਨਹੀਂ, ਆ ਵੇ, ਕਹਿੰਦਾ ਝਾੜੂ ਗਈ। ਨੰਨਾ ਬੋਲਿਆ, ਚੰਗਾ ਬੰਦਾ ਕੋਈ। ਨੰਨੀ ਸ਼ਾਹ ਗਈ। ਅੱਛਾ, ਹੋਰ ਦੱਸਾਂ, ਦੂਜੇ ਹਲਕੇ 'ਚ ਤਾਂ ਪਹਿਲਾਂ ਗਈ ਸੀ, ਅੱਜ ਲੰਬੀ ਚੋਂ ਗਈ। ਮੈਂ ਦੱਸਾਂ, ਇਸ ਕਰਕੇ ਗਈ ਕਿ ਜਿਹੜੀ ਇਹਨੇ ਬੀਜੇਪੀ ਨਾਲ ਸਾਂਝ ਪਾ ਰੱਖੀ ਹੈ ਨਾ, ਦੇਖੋ, ਮੇਰੀ ਇੱਕ ਗੱਲ ਸੁਣ ਲਓ, ਬੀਜੇਪੀ ਨੂੰ ਕੋਈ ਵੋਟ ਨਹੀਂ ਪਾਉਂਦਾ। ਜੋ ਇਹਨਾਂ ਨੇ ਆਪਣੇ ਨਾਲ, ਪੰਜਾਬ ਨਾਲ, ਕਿਸਾਨੀ ਨਾਲ ਕੀਤਾ ਨਾ, ਬੀਜੇਪੀ ਕੋਈ ਵੋਟ ਨਹੀਂ ਪਾਉਂਦਾ। ਤੇ ਜੋ ਹਰਸਿਮਰਤ ਕੌਰ ਨੇ ਦਿੱਲੀ 'ਚ ਬੈਠ ਕੇ ਬਤੌਰ ਕੈਬਨਿਟ ਮੰਤਰੀ ਜਿਹੜੇ ਤਿੰਨ ਕਾਲੇ ਕਾਨੂੰਨ ਮੋਦੀ ਲਿਆਇਆ ਸੀ ਨਾ, ਉਹਨਾਂ ਤੇ ਦਸਤਖਤ ਕਿਹਨੇ ਕੀਤੇ? ਇਸ ਬੀਬਾ ਹਰਸਿਮਰਤ ਕੌਰ ਬਾਦਲ ਨੇ।
ਮੈਨੂੰ ਦੱਸੋ, ਕੈਬਨਿਟ ਮੀਟਿੰਗ 'ਚ ਮੰਤਰੀ ਬਣ ਕੇ ਬੈਠੀ ਸੀ, ਇਹ ਬਿੱਲ ਪਾਸ ਹੋ ਰਹੇ ਸੀ, ਕੀ ਇਹਦਾ ਫਰਜ਼ ਨਹੀਂ ਬਣਦਾ ਸੀ? ਜੇ ਪੰਜਾਬ ਦੀ ਗੱਲ ਕਰਦੀ, ਪੰਜਾਬ ਪ੍ਰਤੀ ਹਮਦਰਦੀ ਰੱਖਦੀ, ਇਹਨੇ ਕੀ ਕਰਨਾ ਚਾਹੀਦਾ ਸੀ? ਉੱਥੋਂ ਉੱਠਦੀ, ਬਿੱਲ ਚੱਕ ਕੇ ਮੋਦੀ ਦੇ ਮੂੰਹ ਤੇ ਮਾਰਦੀ ਕਿ ਮੈਂ ਨਹੀਂ ਦਸਤਖਤ ਕਰਦੀ, ਮੈਂ ਨਹੀਂ ਦਸਤਖਤ ਕਰਦੀ, ਮੈਂ ਚੱਲੀ ਆ, ਚੱਕੋ ਮੇਰਾ ਅਸਤੀਫਾ, ਮੈਂ ਚੱਲੀ ਆ ਪੰਜਾਬ 'ਚ। ਪਰ ਨਹੀਂ, ਕੁਰਸੀ ਦੀ ਲਾਲਚ, ਕੁਰਸੀ ਦੀ ਲਾਲਚ ਇੰਨੀ, ਦਸਤਖਤ ਵੀ ਕੀਤੇ। ਉਸ ਤੋਂ ਬਾਅਦ ਪੱਤਰਕਾਰਾਂ ਨੂੰ ਬੁਲਾ ਕੇ ਇਹ ਵੀ ਕਿਹਾ ਕਿ ਮੋਦੀ ਬਹੁਤ ਅੱਛਾ ਬੰਦਾ ਹੈ, ਮੋਦੀ ਨੇ ਜਿਹੜੇ ਤਿੰਨ ਬਿੱਲ ਲਿਆਏ ਆ, ਇਹਦੇ ਨਾਲ ਕਿਸਾਨੀ ਬਹੁਤ ਫਾਇਦਾ ਹੋਊਗਾ। ਆ ਜਿਹੜੇ ਕਿਸਾਨ ਯੂਨੀਅਨ ਵਾਲੇ ਆ ਜਾਂ ਚੰਦ ਕਿਸਾਨ ਨੇ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਦੇਖੋ, ਮੋਦੀ ਦੀ ਤਾਰੀਫ ਕਰ ਰਹੀ ਹੈ। ਜਿਹੜੇ ਲੋਕਾਂ ਨੇ ਇੱਥੋਂ ਬਣਾ ਕੇ ਤੈਨੂੰ ਭੇਜਿਆ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ, ਉਹਨਾਂ ਪ੍ਰਤੀ ਕੋਈ ਗੱਲ ਹੀ ਨਹੀਂ ਕੀਤੀ, ਉਹਨਾਂ ਬਾਰੇ ਕੋਈ ਗੱਲ ਹੀ ਨਹੀਂ ਕੀਤੀ। ਤੇ ਫਿਰ ਕੀ ਹੋਇਆ? ਉਸ ਤੋਂ ਬਾਅਦ ਇਹਨੇ ਸੁਖਬੀਰ ਨੂੰ ਬੁਲਾਇਆ ਤੇ ਸੁਖਬੀਰ ਸਿੰਘ ਬਾਦਲ ਨੇ ਵੀ ਇਹ ਤਿੰਨ ਕਾਲੇ ਕਾਨੂੰਨਾਂ ਦੀ ਤਾਰੀਫ ਕੀਤੀ, ਕਿਹਾ ਬਹੁਤ ਅੱਛੇ ਹੈ। ਕੱਲੇ ਇੱਥੇ ਹੀ ਨਹੀਂ ਰੁਕੇ ਇਹ। ਇਸ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਇਹਨਾਂ ਨੇ ਮਜਬੂਰ ਕੀਤਾ, ਉਹ ਵੀ ਟੈਲੀਵਿਜ਼ਨ ਦੇ ਅੱਗੇ ਆ ਕੇ ਬੋਲੇ ਕਿ ਬਈ ਇਹ ਕਾਨੂੰਨ ਬਹੁਤ ਅੱਛੇ ਹੈ। ਤੇ ਫਿਰ ਕੀ ਹੋਇਆ ਸੀ, ਯਾਦ ਹੈ? ਆ ਬਾਦਲ ਪਿੰਡ ਹੈ, ਬਾਦਲ ਪਿੰਡ ਜਦੋਂ ਬਾਦਲ ਦਾ ਘਰ ਘੇਰਿਆ ਗਿਆ ਨਾ, 20 ਦਿਨ ਮੋਰਚਾ ਲੱਗਿਆ ਉੱਥੇ ਕਿਸਾਨ ਯੂਨੀਅਨ ਦਾ ਤੇ ਆਮ ਪਿੰਡਾਂ 'ਚ ਲੋਕਾਂ ਆ ਕੇ ਉੱਥੇ ਬੈਠ ਕੇ। 20 ਦਿਨਾਂ ਬਾਅਦ ਜਦੋਂ ਇਹ ਕਹਿਤਾ ਕਿਸਾਨ ਯੂਨੀਅਨ ਵਾਲਿਆਂ ਨੇ ਤੇ ਮੇਰੇ ਕਿਸਾਨ ਵੀਰਾਂ ਨੇ ਕਿ ਤੈਨੂੰ ਅਸੀਂ ਪੰਜਾਬ 'ਚ ਨਹੀਂ ਵੜਨ ਦਿੰਦੇ, ਪਿੰਡਾਂ 'ਚ ਨਹੀਂ ਵੜਨ ਦਿੰਦੇ, ਘਰੋਂ ਨਿਕਲਣ ਨਹੀਂ ਦਿੰਦੇ, ਘਰੋਂ ਵੜਨ ਨਹੀਂ ਦਿੰਦੇ, ਇਹਨੂੰ ਮਜਬੂਰੀ ਨਾਲ ਅਸਤੀਫਾ ਦੇਣਾ ਪਿਆ। ਅਸਤੀਫਾ ਦੇ ਕੇ ਜਦੋਂ ਵਾਪਸ ਆਈ, ਕਹਿੰਦੀ ਮੈਂ ਬਹੁਤ ਵੱਡੀ ਕੁਰਬਾਨੀ ਕੀਤੀ ਹੈ। ਇਹ ਪਤਾ ਕਿੱਡੀ ਕੁਰਬਾਨੀ ਸੀ? ਆ ਚੀਚੀ ਵੱਢ ਕੇ ਨਾ ਬੰਦਾ ਕਹਿੰਦਾ ਮੈਂ ਸ਼ਹੀਦ ਹੋ ਗਿਆ। ਇੱਕ ਮੁਹਾਵਰਾ ਹੈ, ਚੀਚੀ ਵੱਢ ਸ਼ਹੀਦ। ਇਹ ਆਪਣੇ ਆਪ ਨੂੰ ਹੁਣ ਚੀਚੀ ਵੱਢ ਸ਼ਹੀਦ ਕਹਿੰਦੀ ਹੈ। ਤੇ ਫਿਰ ਉਦੋਂ ਦਸਤਖਤ ਕਿਉਂ ਕੀਤੇ ਬਈ? ਤੇ ਅੱਛਾ, ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਨ ਚੱਲਿਆ ਸੀ, ਜਿਹੜੀ ਬਾਹਲੀ ਖਤਰਨਾਕ ਹੈ, ਜੇ ਤੁਸੀਂ ਗੌਰ ਨਾ ਕੀਤੀ ਨਾ, ਬਹੁਤ ਵੱਡਾ ਨੁਕਸਾਨ ਹੋ ਜਾਣਾ ਹੈ ਪੰਜਾਬ ਦਾ, ਤੁਹਾਡਾ, ਆਪਣਾ, ਸਾਰਿਆਂ ਦਾ। ਦੇਖੋ, ਬੀਜੇਪੀ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ, ਪਰ ਜੇ ਤੁਸੀਂ ਅਕਾਲੀ ਦਲ ਨੂੰ ਵੋਟ ਪਾਤੀ ਨਾ, ਮੈਂ ਇਹ ਗੱਲ ਸਮਝਦਾ, ਤੁਸੀਂ ਗੌਰ ਨਾਲ ਸੁਣਿਓ, ਮੈਂ ਇਹ ਗੱਲ ਸਮਝਦਾ ਕਿ ਜੇ ਤੁਸੀਂ ਅਕਾਲੀ ਦਲ ਨੂੰ ਵੋਟ ਪਾਤੀ ਨਾ, ਇਹਦਾ ਮਤਲਬ ਤੁਸੀਂ ਟੇਢੇ ਢੰਗ ਨਾਲ ਬੀਜੇਪੀ ਨੂੰ ਵੋਟ ਪਾਈ ਹੈ। ਜੇ ਮੈਂ ਗਲਤ ਕਹਿੰਦਾ ਹੋਵਾਂ ਤਾਂ ਦੱਸ ਦਿਓ।
ਜੇ ਇੱਥੇ ਅਕਾਲੀ ਦਲ ਨੂੰ ਵੋਟ ਪਈ, ਜੇ ਨੰਨੀ ਸ਼ਾਹ ਨੂੰ ਵੋਟ ਪਾਤੀ ਨਾ, ਇਹਨੇ ਸਭ ਤੋਂ ਪਹਿਲਾਂ ਜਾ ਕੇ ਮੋਦੀ ਦੇ ਝੋਲੀ 'ਚ ਬਹਿ ਜਾਣਾ, ਕਹਿਣਾ ਮੈਨੂੰ ਮੰਤਰੀ, ਸੁਣੋ ਤਾਂ ਸਹੀ, ਕਿ ਮੈਨੂੰ ਮੰਤਰੀ ਬਣਾ ਦੇ। ਤੇ ਉਹਨੂੰ ਲੋੜ ਹੈ ਉੱਤੇ। 20 ਸਾਲ, 20 ਸਾਲ ਇਹਨਾਂ ਦਾ ਗੱਠਜੋੜ ਰਿਹਾ ਹੈ। ਤੇ ਹੁਣ ਜੇ ਗਲਤੀ ਨਾਲ ਇੱਥੋਂ ਕੋਈ ਅਕਾਲੀ ਦਲ ਦਾ ਉਮੀਦਵਾਰ ਜਿੱਤ ਗਿਆ ਨਾ, ਇਹਨੇ ਜਾ ਕੇ ਮੋਦੀ ਨੂੰ ਜੱਫੀ ਪਾ ਲੈਣੀ ਹੈ। ਨੁਕਸਾਨ ਫੇਰ ਪੰਜਾਬ ਦਾ ਤੇ ਕਿਸਾਨਾਂ ਦਾ। ਉਦੋਂ ਆਪਾਂ ਕੁਝ ਨਹੀਂ ਕਰ ਸਕਾਂਗੇ, ਉਦੋਂ ਲੇਟ ਹੋ ਜੂ ਕੰਮ, ਗੱਲ ਨਿਕਲ ਜੂ ਹੱਥੋਂ। ਉਦੋਂ ਤਾਂ ਸਿਰਫ ਤੇ ਸਿਰਫ ਪਛਤਾਵਾ ਹੈ ਕਿ ਇਹ ਗਲਤੀ ਕਰ ਲਈ। ਤੇ ਹੁਣ ਤੁਹਾਡੇ ਕੋਲੇ ਮੌਕਾ ਹੈ, ਇਹ ਗਲਤੀ ਨਾ ਕਰਿਓ। ਨਾ ਬੀਜੇਪੀ, ਨਾ ਅਕਾਲੀ ਦਲ, ਦੋਨਾਂ ਨੂੰ ਇਹ ਜਿਵੇਂ ਸਿੱਕਾ ਹੁੰਦਾ ਨਾ, ਸਿੱਕੇ ਦੇ ਦੋ ਪਾਸੇ ਹੁੰਦੇ ਆ, ਇੱਕ ਪਾਸਾ ਬੀਜੇਪੀ ਦਾ, ਦੂਜਾ ਪਾਸਾ ਅਕਾਲੀ ਦਲ ਦਾ। ਜਿਵੇਂ ਮਰਜ਼ੀ ਸਿੱਟ ਦਿਓ, ਜਾਂ ਅਕਾਲੀ ਗਿਰੂ ਜਾਂ ਬੀਜੇਪੀ ਗਿਰੂ, ਦੋਨਾਂ ਦੀ ਬਰਾਬਰ ਦੀ ਗੱਲ ਹੈ। ਸੋ ਬਚ ਕੇ ਰਹੋ, ਬਚ ਕੇ ਰਹੋ ਦੋਨਾਂ ਤੋਂ, ਕਿਉਂਕਿ ਦੋਨੋਂ ਅੱਜ ਇਕੱਠੇ ਨੇ। ਇਹ ਤਾਂ ਜੇ ਕਿਸਾਨ ਨਾ ਕਹਿੰਦੇ, ਕਿਸਾਨ ਮੋਰਚਾ ਨਾ ਲਾਉਂਦੇ, ਇਹਨਾਂ ਦਾ ਤਾਂ ਹੁਣ ਵੀ ਗੱਠਜੋੜ ਹੋ ਜਾਣਾ ਸੀ। ਇਹ ਤਾਂ ਦੋਨਾਂ ਨੇ ਡਰਦਿਆਂ ਨਹੀਂ ਕੀਤਾ ਤੇ ਜਿੱਤਣ ਤੋਂ ਬਾਅਦ ਇਹਨਾਂ ਨੂੰ ਕੋਈ ਨਹੀਂ ਰੋਕ ਸਕੂਗਾ। ਸੋ ਇੱਥੇ ਹੀ ਨਿਬੇੜ ਦਿਓ ਕੰਮ ਜਾ, ਇੱਥੇ ਹੀ ਨਿਬੇੜ ਦਿਓ ਤਾਂ ਕਿ ਉੱਤੇ ਕੰਮ ਬਣੇ ਹੀ ਨਾ। ਤੇ ਇਸ ਤੋਂ ਇਲਾਵਾ ਮੈਂ ਦੱਸ ਦਿਆਂ, ਦੇਖੋ, 15 ਸਾਲ ਇਸ ਨੂੰ ਜਿਤਾ ਕੇ ਐਮਪੀ ਬਣਾ ਕੇ ਦਿੱਲੀ ਭੇਜਿਆ। ਲੈ ਇੱਕ ਗੱਲ ਦੱਸ ਦਿਓ, ਕਦੇ ਤੁਹਾਡੇ ਇੱਥੇ ਪਿੰਡ ਚ ਆ ਕੇ ਤੁਹਾਡਾ ਧੰਨਵਾਦ ਕਰਕੇ ਗਈ ਹੈ? ਸੱਚ ਸੱਚ ਦੱਸਿਓ।
ਨਹੀਂ ਆਈ ਜੀ।
ਤਿੰਨ ਵਾਰ ਜਿੱਤੀ ਹੈ, ਨਹੀਂ ਆਈ ਨਾ, ਇੱਕ ਵਾਰ ਵੀ ਨਹੀਂ ਆਈ। ਹੋਰ ਦੱਸੋ, ਇੱਥੋਂ ਬਾਦਲ ਪਿੰਡ ਕਿੰਨੀ ਦੂਰ ਹੈ? ਕਿੰਨਾ ਟਾਈਮ ਲੱਗਦਾ ਹੈ? 10 ਮਿੰਟ, 10 ਮਿੰਟ ਲੱਗਦੇ ਹੋਣੇ ਆ। 15 ਮਿੰਟ 'ਚ ਬੰਦਾ ਪੈਦਲ ਤੁਰ ਕੇ ਪਹੁੰਚ ਜਾਂਦਾ ਯਾਰ। ਆ ਚਲੋ, 10 ਮਿੰਟ ਦੂਰ, 10 ਮਿੰਟ ਦੂਰ, ਆਪਦੇ ਘਰੋਂ 10 ਮਿੰਟ ਦੂਰ ਹੋਵੇ ਤੇ ਕਦੇ ਤੁਹਾਡੇ ਦੁੱਖ ਸੁੱਖ 'ਚ ਆਈ ਹੈ ਸਾਂਝ ਕਰਨ ਵਾਸਤੇ? ਕਦੇ ਕਿਸੇ ਦੇ ਦੁੱਖ ਪਰਿਵਾਰ 'ਚ, ਰੱਬ ਨਾ ਕਰੇ ਕੋਈ ਇਹੋ ਜਿਹੀ ਗੱਲ ਹੋ ਜਾਏ, ਹੱਕ ਨਹੀਂ ਬਣਦਾ ਕਿ ਆ 10 ਮਿੰਟ ਦੂਰ ਬੈਠਾ ਹੋਵੇ ਤੁਹਾਡਾ ਐਮਪੀ ਤੇ ਆ ਕੇ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰ ਲੇ? ਕਿੰਨਾ ਬੰਦੇ ਨੂੰ ਸ਼ਾਂਤੀ ਮਿਲੂਗੀ। ਦੁੱਖ ਸਾਂਝਾ ਕੀਤਾ ਘਟਦਾ ਹੈ। ਬਜ਼ੁਰਗ ਕਹਿੰਦੇ ਹੁੰਦੇ ਆ। ਤੇ ਇਹਨੇ ਕਦੇ ਵੀ, ਮੈਂ ਸ਼ਰਤੀਆ ਕਹਿ ਦਿੰਦਾ, ਇਹ ਲੰਬੀ ਕਦੇ ਨਹੀਂ ਆਈ ਹੋਣੀ। ਤੇ ਖੁਸ਼ੀ ਤੇ ਕਿਸੇ ਵਿਆਹ 'ਚ ਕਿਸੇ ਨੇ ਅਖੰਡ ਪਾਠ ਖੁਸ਼ੀ ਦਾ ਰਖਾਇਆ ਹੋਵੇ, ਕਦੇ ਆਈ? ਨਹੀਂ ਆਈ।
ਕਿਉਂ ਨਹੀਂ ਆਈ? ਕਿਉਂਕਿ ਆਪਾਂ ਨੂੰ ਸਮਝਦੇ ਕੁਛ ਨਹੀਂ, ਕੋਈ ਸਾਂਝ ਨਹੀਂ, ਸਿਰਫ ਵੋਟਾਂ ਤੱਕ ਦੀ ਸਾਂਝ ਹੈ। ਇੱਕ ਵਾਰ ਵੋਟਾਂ ਲੈ ਲੀਆਂ ਤੇ 5 ਸਾਲ ਜਾ ਕੇ ਦਿੱਲੀ ਬੈਠ ਜਾਣਾ ਹੈ, ਫੇਰ ਆ ਜਾਣਾ ਹੈ, ਫੇਰ ਵੋਟਾਂ ਲੈ ਕੇ ਕਹਿ ਦੇਣਾ ਹੈ, ਨਵੀਂ ਚੀਜ਼ ਕਹਿ ਦੇਣੀ ਹੈ। ਤੁਸੀਂ ਵੋਟਾਂ ਪਾ ਦਿੰਦੇ ਹੋ, ਫਿਰ ਦਿੱਲੀ ਚਲੀ ਜਾਂਦੀ ਹੈ, ਤੁਹਾਡੇ ਨਾਲ ਦੁੱਖ ਸੁੱਖ ਦੀ ਹਾਮੀ ਨਹੀਂ ਬਣ ਕੇ ਰਹੀ। ਤੇ ਹੁਣ ਮੈਂ ਅੱਜ ਦੇਖ ਰਿਹਾ ਸੀ, ਮੈਨੂੰ ਕਿਸੇ ਨੇ ਦੱਸਿਆ, ਕਹਿੰਦਾ ਜੀ ਇਹਦਾ ਪੋਸਟਰ ਦੇਖਿਓ ਜਿਹੜਾ ਲੱਗਿਆ ਹੈ। ਮੈਂ ਬੜੇ ਗੌਰ ਨਾਲ ਦੇਖਿਆ।